ਮੈਮ, ਉੱਦਾਂ ਦਾ ਬਾਰਾਂ ਸਾਲ ਹੋ ਗਏ ਆਪਾਂ ਨੂੰ ਇਸ ਲਾਈਨ ਦੇ ਵਿੱਚ। ਜਿਹੜਾ ਆਟੇ ਦਾ ਕੰਸੈਪਟ ਆ, ਪੌਣੇ ਕੁ ਦੋ ਸਾਲ ਹੋ ਗਏ ਆਪਾਂ ਨੂੰ ਚਾਏ ਨੂੰ, ਅਤੇ ਆਟਾ ਹੀ ਜ਼ਿਆਦਾ ਵਿਕ ਰਿਹਾ ਆਪਣਾ ਹੁਣ। ਅੱਸੀ ਪਰਸੈਂਟ ਸੱਤਰ ਪਰਸੈਂਟ ਆਟਾ ਹੀ ਵਿਕਦਾ, ਬਾਕੀ ਤੀਹ ਪਰਸੈਂਟ ਮੈਦਾ ਵਿਕਦਾ ਬਸ, ਬਾਕੀ ਆਟੇ 'ਚ ਕਿਰਪਾ। ਮੈਡਮ, ਮਿਕਸ ਕੁਲਚਾ ਹੁੰਦਾ ਇੱਕ ਆਟੇ 'ਚ ਆਪਣਾ। ਮੇਨ ਤਾਂ ਆਪਾਂ ਆਟਾ ਹੀ ਖਵਾਉਂਦੇ ਹਾਂ ਹਰੇਕ ਨੂੰ, ਆਟਾ ਖਵਾ ਕੇ ਖੁਸ਼ ਹਾਂ। ਉਹ 'ਚ ਕੀ ਮਿਕਸਿੰਗ ਖਵਾ ਰਹੇ ਹਾਂ, ਉਹ 'ਚ ਵੈਜੀਟੇਬਲ ਹੁੰਦੀਆਂ ਸਾਰੀਆਂ ਆਪਣੀਆਂ। ਆਲੂ ਦੇ ਵਿੱਚ ਵੈਜੀਟੇਬਲ ਪਾ ਕੇ ਆਪਾਂ ਉਹ ਕੁਲਚਾ ਖਵਾਉਂਦੇ ਹਾਂ। ਕਹਿੰਦਾ ਕਿ ਆਲੂ ਪਿਆਜ਼ ਤਾਂ ਹਰੇਕ ਕੋਈ ਖਵਾਈ ਜਾਂਦਾ, ਅਤੇ ਮਿਕਸ ਵੈਜੀਟੇਬਲ ਹੁੰਦੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਅਤੇ ਆਹ ਮਿਕਸ ਵੈਜ ਹੁੰਦੀਆਂ ਆਪਣੀ ਸਾਰੀਆਂ, ਚੋਪ ਕਰਨੀਆਂ ਪੈਂਦੀਆਂ, ਇਹ 'ਤੇ ਮਿਹਨਤ ਲੱਗਦੀ ਹੈ।
ਕੀ ਬਾਤ! ਅੱਛਾ, ਕੀ ਕੀ ਹੈ ਇਹਦੇ ਵਿੱਚ?
ਗਾਜਰ ਆ, ਚੁਕੰਦਰ ਆ, ਸ਼ਿਮਲਾ ਮਿਰਚ ਆ, ਆਲੂ ਆ, ਪਿਆਜ਼ ਆ, ਬਾਕੀ ਇਹ 'ਚ ਗੋਭੀ ਆ ਜਾਂਦੀ ਸੀਜ਼ਨ ਦੇ ਮੁਤਾਬਿਕ। ਬਾਕੀ ਮੇਨ ਚੀਜ਼ਾਂ ਆਹ ਤਿੰਨ ਤਾਂ ਰਹਿਣੀਆਂ ਰਹਿਣੀਆਂ, ਚਾਰ ਜਿਹੜੀਆਂ ਹੈਗੀਆਂ ਨੇ।
ਬਿਲਕੁਲ, ਬਹੁਤ ਜ਼ਿਆਦਾ ਹੈਲਥੀ ਜਿਹੜਾ ਹੈ ਲੋਕਾਂ ਨੂੰ ਮਿਲਣ ਵਾਲਾ ਹੈ। ਤੋ ਅੱਜ ਅਸੀਂ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ ਮੌਜੂਦ ਨੇ ਤਾਂ ਅੱਜ ਅਸੀਂ ਤੁਹਾਨੂੰ ਮਿਕਸ ਜਿਹੜਾ ਹੈ ਕੁਲਚਾ ਖਵਾਉਣ ਵਾਲੇ ਨੇ ਤੇ ਸਾਡੇ ਨਾਲ ਜਿਹੜੇ ਮੌਜੂਦ ਨੇ ਜਗਪ੍ਰੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਤੇ ਸਭ ਤੋਂ ਵੱਡੀ ਖਾਸੀਅਤ ਉਹ ਹੈ ਕ- ਖਾਣਾ ਤਾਂ ਲੋਕਾਂ ਨੂੰ ਖਵਾ ਰਹੇ ਨੇ, ਇਸ ਦੇ ਨਾਲ ਨਾਲ ਜਿਹੜੇ ਪੰਜਾਬੀ ਸੱਭਿਆਚਾਰ ਆ ਜਿਹੜੇ ਲੋਕੀ ਭੁੱਲਦੇ ਜਾ ਰਹੇ ਨੇ, ਉਹਨੂੰ ਵੀ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ। ਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਭਾਜੀ?
ਚੜ੍ਹਦੀ ਕਲਾ ਜੀ।
ਆ ਤੁਹਾਡੇ ਬੜੇ ਚਰਚੇ ਨੇ, ਕਾਰਨ ਕੀ ਆ? ਮੈਂ ਕਹਿੰਦੀ ਸੋਸ਼ਲ ਮੀਡੀਆ ਤੇ ਤੁ- ਤੁਹਾਡਾ ਹੀ ਚਰਚਾ ਚ ਆਇਆ ਹੋਇਆ।
ਚਰਚੇ ਨਹੀਂ ਹੁੰਦੇ ਜੀ, ਗੁਰੂ ਸਾਹਿਬ ਦੀ ਕਿਰਪਾ ਵਾ, ਠੀਕ ਹੈ ਜੀ, ਚੱਲੀ ਜਾਂਦੀ ਹੈ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਇਸ ਅ, ਅ, ਲੋਕਾਂ ਨੂੰ ਜਿਹੜੇ ਆ ਮਿਕਸ ਜਿਹੜਾ ਕੁਲਚਾ ਖਵਾਉਂਦੇ?
ਮੈਮ, ਉੱਦਾਂ ਦਾ ਬਾਰਾਂ ਸਾਲ ਹੋ ਗਏ ਆਪਾਂ ਨੂੰ ਇਸ ਲਾਈਨ ਦੇ ਵਿੱਚ। ਜਿਹੜਾ ਆਟੇ ਦਾ ਕੰਸੈਪਟ ਆ, ਪੌਣੇ ਕੁ ਦੋ ਸਾਲ ਹੋ ਗਏ ਆਪਾਂ ਨੂੰ ਚਾਏ ਨੂੰ, ਅਤੇ ਆਟਾ ਹੀ ਜ਼ਿਆਦਾ ਵਿਕ ਰਿਹਾ ਆਪਣਾ ਹੁਣ। ਅੱਸੀ ਪਰਸੈਂਟ ਸੱਤਰ ਪਰਸੈਂਟ ਆਟਾ ਹੀ ਵਿਕਦਾ, ਬਾਕੀ ਤੀਹ ਪਰਸੈਂਟ ਮੈਦਾ ਵਿਕਦਾ ਬਸ, ਬਾਕੀ ਆਟੇ 'ਚ ਕਿਰਪਾ।
ਇਸ ਦੇ ਨਾਲ ਨਾਲ ਜਿਹੜਾ ਪੰਜਾਬੀ ਕਲਚਰ ਨੂੰ ਵੀ ਬਹੁਤ ਜ਼ਿਆਦਾ ਤੁਸੀਂ ਪ੍ਰਮੋਟ ਕਰ ਰਹੇ ਹੋ, ਕਾਰਨ ਕੀ ਹੈ?
ਕਾਰਨ ਮੈਮ ਭੁੱਲੀ ਜਾ ਰਹੇ ਨਾ, ਮੇਨ ਤਾਂ ਸਰ ਭੁੱਲਣ ਦੀ ਹੈ। ਜਿਹੜੀ ਚੀਜ਼ ਆਪਾਂ ਭੁੱਲਾਂਗੇ ਉਹ ਖਤਮ ਹੋ ਜਾਊਗੀ। ਜਿਹੜੀ ਵੀ ਵਿਊ ਆਪਾਂ ਕੋਈ ਵੀ ਕਿਸੇ ਚੀਜ਼ ਨੂੰ ਭੁੱਲਣਾ ਸ਼ੁਰੂ ਕਰ ਦਈਏ, ਘਰ ਨੂੰ ਭੁੱਲਣਾ ਸ਼ੁਰੂ, ਘਰ ਖਤਮ ਹੋ ਜਾਂਦਾ ਨਾ, ਉਹੀ ਚੀਜ਼ ਹੈ। ਜੇ ਆਪਾਂ ਮਾਂ ਬੋਲੀ ਭੁੱਲੀ ਜਾਂਦੇ, ਖਤਮ ਹੋ ਜਾਂਗੇ।
ਅੱਛਾ, ਜੇਕਰ ਗੱਲ ਕੀਤੀ ਜਾਵੇ ਮਿਕਸ ਨਾਨ ਦੀ ਤਾਂ ਅੱਜ ਤੁਸੀਂ ਕੀ ਸਪੈਸ਼ਲ ਕੀ ਬਣਾਉਣ ਵਾਲੇ ਹੋ?
ਇਹੀ ਮੈਡਮ, ਮਿਕਸ ਕੁਲਚਾ ਹੁੰਦਾ ਇੱਕ ਆਟੇ 'ਚ ਆਪਣਾ। ਮੇਨ ਤਾਂ ਆਪਾਂ ਆਟਾ ਹੀ ਖਵਾਉਂਦੇ ਹਾਂ ਹਰੇਕ ਨੂੰ, ਆਟਾ ਖਵਾ ਕੇ ਖੁਸ਼ ਹਾਂ। ਉਹ 'ਚ ਕੀ ਮਿਕਸਿੰਗ ਖਵਾ ਰਹੇ ਹਾਂ, ਉਹ 'ਚ ਵੈਜੀਟੇਬਲ ਹੁੰਦੀਆਂ ਸਾਰੀਆਂ ਆਪਣੀਆਂ। ਆਲੂ ਦੇ ਵਿੱਚ ਵੈਜੀਟੇਬਲ ਪਾ ਕੇ ਆਪਾਂ ਉਹ ਕੁਲਚਾ ਖਵਾਉਂਦੇ ਹਾਂ। ਕਹਿੰਦਾ ਕਿ ਆਲੂ ਪਿਆਜ਼ ਤਾਂ ਹਰੇਕ ਕੋਈ ਖਵਾਈ ਜਾਂਦਾ, ਅਤੇ ਮਿਕਸ ਵੈਜੀਟੇਬਲ ਹੁੰਦੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਅਤੇ ਆਹ ਮਿਕਸ ਵੈਜ ਹੁੰਦੀਆਂ ਆਪਣੀ ਸਾਰੀਆਂ, ਚੋਪ ਕਰਨੀਆਂ ਪੈਂਦੀਆਂ, ਇਹ 'ਤੇ ਮਿਹਨਤ ਲੱਗਦੀ ਹੈ।
ਕਿਆ ਬਾਤ! ਅੱਛਾ, ਕੀ ਕੀ ਹੈ ਇਹਦੇ ਵਿੱਚ?
ਗਾਜਰ ਆ, ਚੁਕੰਦਰ ਆ, ਸ਼ਿਮਲਾ ਮਿਰਚ ਆ, ਆਲੂ ਆ, ਪਿਆਜ਼ ਆ, ਬਾਕੀ ਇਹ 'ਚ ਗੋਭੀ ਆ ਜਾਂਦੀ ਸੀਜ਼ਨ ਦੇ ਮੁਤਾਬਿਕ। ਬਾਕੀ ਮੇਨ ਚੀਜ਼ਾਂ ਆਹ ਤਿੰਨ ਤਾਂ ਰਹਿਣੀਆਂ ਰਹਿਣੀਆਂ, ਚਾਰ ਜਿਹੜੀਆਂ ਹੈਗੀਆਂ ਨੇ।
ਬਿਲਕੁਲ, ਬਹੁਤ ਜ਼ਿਆਦਾ ਹੈਲਥੀ ਜਿਹੜਾ ਹੈ ਲੋਕਾਂ ਨੂੰ ਮਿਲਣ ਵਾਲਾ ਹੈ। ਤੇ ਭਾਜੀ ਹੁਣ ਗੱਲਾਂ ਬਹੁਤ ਹੋ ਗਈਆਂ, ਇੱਕ ਵਾਰੀ ਬਣਾ ਕੇ ਦਿਖਾ ਦੋਗੇ?
ਜ਼ਰੂਰ ਜੀ ਜ਼ਰੂਰ।
ਸੋ ਦੇਖੋ ਕਿ ਆਟੇ ਦਾ ਮਿਕਸ ਕੁਲਚਾ ਹੁਣ ਕਿੱਦਾਂ ਬਣਦਾ ਹੈ, ਕੀ ਕੀ ਉਹਦੇ ਵਿੱਚ ਪਾਇਆ ਜਾਂਦਾ। ਭਾਜੀ ਇਹ ਚੀਜ਼ ਇਹ ਕੀ ਹੈ?
ਇਹ ਮੇਨ ਮੈਮ ਆਲੂ ਦੀ ਮੇਨ ਬੇਸ ਹੁੰਦਾ ਆਲੂ ਦਾ, ਠੀਕ ਹੈ ਜੀ।
ਜੀ।
ਉਹਦੇ ਵਿੱਚ ਆਪਾਂ ਸ਼ੁਰੂ ਕਰਾਂਗੇ, ਆਟਾ ਪਿਆ ਜੀ, ਆਹ ਮੈਦਾ ਪਿਆ। ਇਹ
ਤੇ ਜਿਹੜਾ ਇਹ ਆਟਾ ਆ, ਇਹ ਪਹਿਲਾਂ ਤੋਂ ਹੀ ਗੁੰਨਣਾ ਪੈਂਦਾ ਹੈ ਕਿ ਐਟ ਟਾਈਮ ਗੁੰਨਦੇ ਹੋ?
ਮੈਡਮ, ਆਟੇ ਨੂੰ ਇੱਕਦਮ ਤਾਂ ਕਦੇ ਵੀ ਨਹੀਂ ਲੱਗਦਾ। ਆਟਾ ਕੁਲਚਾ ਕਦੇ ਵੀ ਤੁਸੀਂ ਕਹੋਗੇ ਹੁਣ ਲਾ ਦਈਏ, ਲੱਗੇਗਾ ਨਹੀਂ। ਆਟੇ ਨੂੰ ਟਾਈਮ ਲੱਗਦਾ ਜੀ। ਆਟੇ ਦੀ ਟਾਈਮ ਲਾਉਣ ਕਰਕੇ ਇੱਥੇ ਮਹਿੰਗਾ ਪੈਂਦਾ, ਕਿਉਂਕਿ ਆਟੇ ਨੂੰ ਤਿੰਨ ਦੋ ਤੋਂ ਤਿੰਨ ਵਾਰ ਗੁੰਨਣਾ ਪੈਂਦਾ, ਰੈਸਟ ਕਰ ਕਰਕੇ ਪੰਦਰਾਂ ਵੀਹ ਮਿੰਟ ਦੀ ਰੈਸਟ ਦੇ ਦੇ ਕੇ ਫਿਰ ਗੁੰਨਣਾ ਪੈਂਦਾ, ਫਿਰ ਜਾ ਕੇ ਆਟਾ ਕੁਲਚਾ ਕਿਤੇ ਕਰੰਚੀ ਬਣਦਾ ਮੈਡਮ ਇਹ।
ਕਿਤੇ ਨਾ ਐ ਨਹੀਂ ਤਾਂ ਐ ਤਾਂ ਨਹੀਂ ਹੈਗਾ ਵੀ ਤੁਸੀਂ ਆਟੇ ਦੇ ਅੰਦਰ ਜਿਹੜਾ ਆ ਮੈਦਾ ਮਿਕਸ ਕੀਤਾ ਹੋਇਆ ਹੈ?
ਮੈਡਮ, ਇਹੀ ਤਾਂ ਜੀ ਅਸੀਂ ਖੁਸ਼ ਹੋ ਕੇ ਕਹਿੰਦੇ ਹਾਂ, ਜਿਹੜੇ ਕੋਈ ਭਰਾ ਨੂੰ ਕੋਈ ਦਿੱਕਤ, ਕੋਈ ਮਾੜੀ ਕੋਈ ਡਾਊਟ ਵੀ ਹੋਵੇ ਨਾ, ਮਾੜਾ ਡਾਊਟ ਵੀ ਹੋਵੇ, ਹਾਂ ਲੱਗਦਾ ਜ਼ਰੂਰ ਆ ਮੈਦਾ।
ਜੀ
ਆਹ ਦੇਖੋ, ਆਹ ਮੈਦਾ ਲੱਗਣਾ ਜਿੰਨਾ ਕੁ ਸੁੱਟਿਆ ਅਸੀਂ, ਇੰਨਾ ਕੁ ਮੈਦਾ ਲੱਗਣਾ ਮੈਡਮ, ਜਿਹੜਾ ਸੁੱਕਾ ਲੱਗਣਾ।
ਜੀ
ਇਹਦੇ ਵਿੱਚ ਮੈਡਮ ਮੈਦਾ ਨਹੀਂ ਪਾਉਂਦੇ ਅਸੀਂ। ਜਦੋਂ ਗੁੰਨਦੇ ਹਾਂ ਸਿਰਫ ਆਟਾ ਹੀ ਆਟਾ ਹੁੰਦਾ ਇਹ, ਲੋਕਾਂ ਵਾਂਗੂ ਨਹੀਂ ਆਟਾ। ਲੋਕਾਂ ਨੇ ਆਟਾ ਵੀ ਸ਼ੁਰੂ ਕਰ ਲਿਆ ਸਾਡੇ ਵੱਲ ਦੇਖ ਕੇ, ਠੀਕ ਹੈ, ਪਰ ਉਹ ਆਟੇ 'ਚ ਮੈਦਾ ਮਿਕਸ ਕਰਕੇ ਲੋਕਾਂ ਨੂੰ ਕਰੰਚੀ ਕਰਕੇ ਦਿਖਾਈ ਜਾਂਦੇ।
ਜੀ
ਅਸੀਂ ਆਟੇ ਨੂੰ ਹੀ ਗੁੰਨਣ ਦੀ ਮਿਹਨਤ ਕਰਦੇ ਹਾਂ, ਉਹੀ ਕਰੰਚੀ ਖਵਾਉਂਦੇ ਹਾਂ। ਆਹ ਮੈਡਮ, ਹੁਣ ਤੁਹਾਡਾ ਆਟਾ ਕੁਲਚਾ ਮਿਕਸ ਭਰਿਆ ਆਪਾਂ, ਇਹੀ ਲੱਗਣਾ ਮਿਕਸ ਵੈਜ ਦੇ ਵਿੱਚ ਹੀ, ਮਿਕਸ ਵੈਜ ਲੱਗਣਾ ਹੈ ਸਾਰਾ ਇਹ।
ਜੀ ਜੀ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਆਟਾ ਕੁਲਚਾ ਹੈ ਉਹ ਲੱਗਣ ਵਾਲਾ ਮਿਕਸ ਵੈਜ ਦੇ ਨਾਲ ਤਿਆਰ ਹੋ।
ਮੇ ਮੇਨ ਤਾਂ ਹੁੰਦਾ ਰੰਗ, ਤੁਹਾਨੂੰ ਰੰਗ ਹੀ ਦੱਸ ਦੇਗਾ।
ਜੀ
ਹੁਣ ਆਹ ਚਿੱਟਾ ਰੰਗ ਪਿਆ ਜੀ ਇਹ ਮੈਦੇ ਦਾ, ਇਹ ਬਰਾਊਨ ਕਲਰ ਪਿਆ, ਹੁਣ ਤੁਹਾਨੂੰ ਤੁਸੀਂ ਆਪ ਦੱਸੋ ਕੀ ਚੀਜ਼ ਹੈਗੀ ਹੈ ਨਾ।
ਬਿਲਕੁਲ ਬਿਲਕੁਲ।
ਚਲੋ ਕਲਰ ਲਾਈਟ ਘੱਟ ਪੈਂਦੀ ਵੱਖਰੀ ਗੱਲ ਨਹੀਂ, ਸਾਰਾ ਕੁਝ ਦੱਸਦਾ ਕਿ ਚਿੱਟੇ ਚਿੱਟਾ ਪਿਆ, ਬਰਾਊਨ ਦਾ ਬਰਾਊਨ। ਆਪਾਂ ਘਰੇ ਗੁੰਨਦੇ ਹੀ ਹਾਂ ਅਤੇ ਬਰਾਊਨ ਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਬਰਾਊਨ ਆਟਾ ਗੁੰਨਦੇ ਆ ਨਾ।
ਜੀ ਬਿਲਕੁਲ ਬਿਲਕੁਲ।
ਤੁਸੀਂ ਵੀ ਘਰੇ ਗੁੰਨਦੇ ਹੀ ਹੋਵੋਗੇ ਆਟਾ ਕਦੇ ਕਦੇ ਨਾ।
ਜੀ ਜੀ।
ਹਾਂਜੀ
ਕਿਤੇ ਨਾ ਕਿਤੇ ਹੁੰਦਾ ਹੈ ਭਾਜੀ ਕਿ ਲੋਕ ਆਉਂਦੇ ਨੇ ਬਹੁਤ ਜ਼ਿਆਦਾ ਐਕਸਾਈਟਿਡ ਹੋ ਕੇ ਕਿ ਅਸੀਂ ਆਟੇ ਵਾਲਾ ਕੁਲਚਾ ਸਪੈਸ਼ਲੀ ਤੁਹਾਡੇ ਕੋਲੋਂ ਖਾਣਾ ਹੈ।
ਮੈਡਮ, ਆਟੇ ਦੇ ਵਿੱਚ ਥੋੜ੍ਹਾ ਡਿਫਰੈਂਟ ਆਉਂਦਾ, ਠੀਕ ਹੈ ਜੀ, ਥੋੜ੍ਹਾ ਜਿਹਾ ਟੇਸਟ ਦਾ ਫਰਕ ਪੈਂਦਾ।
ਜੀ
ਅਸੀਂ ਇਹੀ ਬੇਨਤੀ ਇਹੀ ਕਰਦੇ ਜਿਹੜਾ ਕੋਈ ਆਟਾ ਖਾਣਾ ਹੁੰਦਾ ਨਾ, ਉਹ ਆਟੇ ਦੀ ਫੀਲਿੰਗ ਲੈਣ ਕੀ ਖਾਣ ਆਵੇ, ਮੈਦੇ ਦੀ ਫੀਲਿੰਗ ਲੈ ਕੇ ਨਾ ਖਾਵੇ।
ਜੀ।
ਜੇ ਮੈਦੇ ਦੀ ਫੀਲਿੰਗ ਲੈਣੀ ਹੈ ਫਿਰ ਸਾਡੇ ਕੋਲ ਮੈਦਾ ਵੀ ਅਲੱਗ ਪਿਆ ਵਾ, ਕਿਉਂਕਿ ਜਦੋਂ ਆਪਾਂ ਮੈਦੇ ਨੂੰ ਆਟੇ ਨਾਲ, ਕੋਈ ਕਹਿੰਦਾ ਕਿ ਆਪਾਂ ਜੇ ਆਪਾਂ ਕਹੀਏ ਕੁਲਫੀ ਨੂੰ ਆਪਾਂ ਰਬੜੀ ਨਾਲ ਕਰਾਂਗੇ, ਰਬੜੀ ਅਲੱਗ ਜਗ੍ਹਾ ਟੇਸਟ ਹੁੰਦੀ ਹੈ ਅਤੇ ਕੁਲਫੀ ਆਪਣੀ ਅਲੱਗ ਜਗ੍ਹਾ ਟੇਸਟ ਹੁੰਦੀ ਹੈ, ਦੋਨਾਂ ਦਾ ਅਲੱਗ ਅਲੱਗ ਫਰਕ ਹੈ।
ਭਾਜੀ ਇਹ ਭਾਜੀ ਇਹ ਸਬਜ਼ੀ ਦੁਬਾਰਾ ਤੋਂ ਪਾ ਰਹੇ ਹੋ?
ਮੈਡਮ, ਇਹ ਸੋਹਣਾ ਲੱਗਣ ਲਈ
ਕਿਆ ਬਾਤ ਹੈ। ਮਤਲਬ ਖਾਣ ਦੇ ਨਾਲ ਨਾਲ ਜਿਹੜਾ ਉਹਦੇ ਲੁੱਕ ਆ, ਹਾਂ ਲੁੱਕ ਆ, ਉਹ ਵੀ ਜਿਹੜਾ ਹੈ ਦਿਖਾਇਆ ਜਾ ਰਿਹਾ ਹੈ।
ਮੈਂ ਦਿਖਣਾ ਵੀ ਚਾਹੀਦਾ ਨਾ ਮੈਡਮ, ਦਿਖਣਾ ਚਾਹੀਦਾ।
ਸੋ ਦੇਖ ਸਕਦੇ ਹੋ ਤੁਸੀਂ ਤੰਦੂਰ ਦੇ ਵਿੱਚ ਜਿਹੜਾ ਆਟੇ ਦਾ ਮਿਕਸ ਕੁਲਚਾ ਉਹ ਲੱਗ ਚੁੱਕਿਆ ਹੈ। ਭਾਈ ਕਿੰਨਾ ਟਾਈਮ ਲੱਗਣਾ ਇਹਨੂੰ ਤਿਆਰ ਹੋਣ ਤੇ ਵੀ?
ਮੈਡਮ, ਸਹੀ ਦਾ ਪ੍ਰਿਪੇਅਰਿੰਗ ਜੇ ਸਹੀ ਕਰਨੀ ਹੈ ਨਾ, ਨੌ ਤੋਂ ਦਸ ਤੋਂ ਬਾਰਾਂ ਮਿੰਟ ਤੱਕ, ਮੈਂ ਕਿ ਨੌ ਤੋਂ ਬਾਰਾਂ ਮਿੰਟ ਦੇ ਵਿੱਚ ਵਿੱਚ ਸਹੀ ਪ੍ਰਿਪੇਅਰਿੰਗ ਹੁੰਦੀ ਹੈ ਇਹਦੀ। ਅਤੇ ਇਹੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਕੋਈ ਆਉਂਦਾ ਥੋੜ੍ਹਾ ਟਾਈਮ ਲੈ ਕੇ ਆਵੇ, ਕਿਉਂਕਿ ਕਈ ਵਾਰ ਹੁੰਦਾ ਕਿ ਭਰਾ ਕਹਿੰਦੇ ਨਾ ਨਾ ਸ਼ਾਇਦ ਉਹ ਨਾਨ ਆਉਂਦੇ ਸਾਰ ਕਹਿੰਦਾ ਕਿ ਹੁਣੀ ਸ਼ਾਇਦ ਨਾਨ ਨਾਲ ਹੀ ਮਿਲ ਜਾਏਗਾ, ਜਾਵਾਂਗੇ ਅਸੀਂ ਦੋ ਮਿੰਟ 'ਚ ਲਾਣਗੇ ਦੇ ਦੇਣਗੇ, ਉਹ ਚੀਜ਼ ਨਹੀਂ ਹੁੰਦੀ। ਕਿਉਂਕਿ ਪ੍ਰਿਪੇਅਰਿੰਗ ਨੂੰ ਦਸ ਤੋਂ ਪੰਦਰਾਂ ਮਿੰਟ ਆ, ਤਾਂ ਹੀ ਅਸੀਂ ਹਰੇਕ ਜਗ੍ਹਾ ਲਿਖ ਕੇ ਲਾਇਆ ਹੋਇਆ ਵਾ ਕਿ ਦਸ ਤੋਂ ਪੰਦਰਾਂ ਮਿੰਟ ਲੱਗਦੇ ਆ ਪ੍ਰਿਪੇਅਰਿੰਗ ਕਰਨ ਨੂੰ ਔਡਰ, ਕਿ ਜਲਦੀ ਨਾ ਕਹੀ ਜਾਵੇ।
ਜੀ।
ਜਲਦੀ ਦੇ ਵਿੱਚ ਅਸੀਂ ਦੇ ਦਾਂਗੇ, ਤੁਹਾਨੂੰ ਸਵਾਦ ਨਾ ਆਵੇ, ਤੁਹਾਡੇ ਪੈਸੇ ਵੀ ਖਰਾਬ ਆ ਅਤੇ ਸਾਡੀ ਨਾਮ ਵੀ ਖਰਾਬ ਆ, ਦੋਨੇ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਤੇ ਕਿਤੇ ਨਾ ਕਿਤੇ ਪੰਜਾਬੀ ਨੂੰ ਵੀ ਪ੍ਰਮੋਟ ਕਰ ਰਹੇ ਹੋ। ਹਮੇਸ਼ਾ ਮੈਂ ਤੁਹਾਨੂੰ ਦੀ ਕਿੰਨੀ ਵਾਰੀ ਨੋਟਿਸ ਕੀਤਾ, ਹਮੇਸ਼ਾ ਤੁਸੀਂ ਜਿਹੜਾ ਹੈ ਟੀ-ਸ਼ਰਟ ਜਿਹੜੀ ਪਾਉਂਦੇ ਹੋ, ਜਿਹੜੇ ਵੀ ਪਾਉਂਦੇ ਹੋ ਤੁਸੀਂ, ਪੰਜਾਬੀ ਜਿਹੜੀ ਜ਼ਰੂਰ ਲਿਖੀ ਹੁੰਦੀ ਹੈ।
ਮੈਮ, ਮੈਸੇਜ ਹੈ ਕਿ ਜਦੋਂ ਖੜ੍ਹਦੇ ਹਾਂ ਹੁਣ ਦੁਕਾਨ 'ਤੇ, ਸੌ ਭਰਾ ਮੇਰੇ ਭੈਣਾਂ ਆਉਂਦੀਆਂ ਨੇ, ਸੌ ਭਰਾ ਵੀ ਆਉਂਦੇ, ਭੈਣਾਂ ਵੀ ਆਉਂਦੀਆਂ, ਬੱਚੇ ਵੀ ਆਉਂਦੇ ਆ, ਉਹਨਾਂ ਨੂੰ ਮੈਸੇਜ ਦੇਖ ਕੇ ਮਿਲ ਜਾਂਦਾ ਕਿ ਹਾਂ ਭਾਜੀ ਨੇ ਟੀ ਸ਼ਰਟ ਪਾਈ ਹੋਈ ਹੈ, ਅੰਦਰ ਸਾਰੀ ਅੰਦਰ ਵੀ ਪੰਜਾਬੀ ਲਿਖੀ ਹੋਈ ਹੈ, ਸ਼ੇਰੋ ਸ਼ਾਇਰੀ ਵੀ ਲਿਖੀ ਹੋਈ ਹੈ। ਮੈਡਮ, ਇਹ ਸਿਰਫ ਪਿਆਰ ਵਾਸਤੇ ਹੈ। ਕਿਹੜਾ ਕੋਈ ਦਸ ਪੰਦਰਾਂ ਮਿੰਟ ਅੰਦਰ ਬਹਿੰਦਾ, ਉਹ ਜਦੋਂ ਬੈਠੇ ਤੇ ਕੁਛ ਪੜ੍ਹੇ, ਕਿਉਂਕਿ ਕਈ ਆਉਂਦੇ ਨੇ ਪੇਰੈਂਟਸ ਆਉਂਦੇ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਕਿ ਊੜਾ ਲਿਖਿਆ ਪੜ੍ਹ ਕੇ ਦਿਖਾ, ਉਹ ਜ਼ੋਰ ਤਾਂ ਲਾਉਂਦੇ ਨੇ ਨਾ, ਬੱਚੇ ਦੇ ਪੰਜ ਅਕਸ਼ਰ ਪੜ੍ਹੇ ਗਏ, ਆਖਰ ਰੀਡ ਰੀਡ ਤਾਂ ਹੋ ਗਏ ਨਾ। ਮੈਡਮ, ਇਹੀ ਚੀਜ਼ ਹੈ ਮੈਡਮ ਅੰਦਰ ਬੈਠਣ ਦੀ।
ਖੁਸ਼ੀ ਹੁੰਦੀ ਹੈ।